ਇਹਦੇ ਵਿੱਚ ਨੂੰਹ ਸੱਸ ਦਾ ਮੁਕਾਬਲਾ ਵੀ ਸਿਆਸੀ ਦਿਖਾਇਆ ਗਿਆ ਤੇ ਤੁਸੀਂ ਨਾਲ ਲੱਗਵੇਂ ਚੋਣਾਂ ਦੇ ਮਾਹੌਲ 'ਚ ਖੁਦ ਪ੍ਰਚਾਰ ਕਰਕੇ ਆਏ ਹੋ karamjit anmol ਦੇ ਲਈ। ਤੁਸੀਂ ਦੋਵਾਂ ਨੂੰ ਉੱਥੇ ਰਿਲੇਟ ਕਰਕੇ ਵੇਖਿਆ ਕਿ ਇੱਕ ਪਾਸੇ ਅਸੀਂ ਸ਼ੂਟ ਕਰਦੇ ਹਾਂ, ਦੂਜੇ ਪਾਸੇ ਹਕੀਕਤ 'ਚ ਸਾਡਾ ਯਾਰ ਚੋਣਾਂ 'ਚ ਖੜਾ।
ਕਰਮਜੀਤ ਨੂੰ ਜਦੋਂ ਅਸੀਂ ਇਹ ਪੁੱਛੇ, ਕਰਮਜੀਤ ਆਪਾਂ ਨੂੰ ਕੀ ਲੋੜ ਪੈ ਗਈ, ਆਪਾਂ ਪਿਛਲੇ ਮਸ਼ਹੂਰ ਬੰਦੇ ਸੀਗੇ। ਕਰਮਜੀਤ ਕਹਿੰਦਾ ਕਿ ਲੋਕਾਂ ਦੇ ਪਿਆਰ ਨੇ ਮੈਨੂੰ ਐਡਾ ਵੱਡਾ ਕੀਤਾ ਤੇ ਮੇਰਾ ਇਹ ਜੀ ਕਰਦਾ ਮੈਂ ਲੋਕਾਂ ਲਈ ਕੁਝ ਕਰਾਂ।
ਜਾਂ ਕਹਿੰਦੇ ਜੇ ਕਲਾਕਾਰ ਵਜੋਂ ਵੇਖੀਏ ਤਾਂ ਬੜਾ ਪਿਆਰ ਵੀ ਸਤਿਕਾਰ ਵੀ ਮਿਲਦਾ, ਹੰਸਰਾਜ ਹੰਸ ਸਾਹਿਬ ਲਾ ਲਓ, ਪਰ ਜਦੋਂ ਬਤੌਰ ਸਿਆਸਤਦਾਨ ਵਿਚਰਦੇ ਆ ਤੇ ਫਿਰ ਲਾਂਭੇ ਵੀ ਬਹੁਤ ਸਿਰ ਦੇ ਉੱਤੇ ਮੱਥੇ ਤੇ ਆਉਂਦੇ ਆ।
ਮੀਡੀਆ ਵਿੱਚ ਮੈਂ ਬਹੁਤ ਦੇਖ ਰਿਹਾ, ਲੋਕਾਂ ਦਾ ਫਲਾਣਾ ਬੰਦਾ ਕਲਾਕਾਰ ਨੂੰ ਕੀ ਲੋੜ ਸੀ। ਨਹੀਂ ਨਹੀਂ ਨਹੀਂ, ਮੈਂ ਕਹਿੰਦਾ ਕੋਈ ਡਰਾਈਵਰ ਵੀ ਆ ਸਕਦਾ, ਮੈਂ ਕਹਿੰਦਾ ਕੋਈ ਰਾਈਟਰ ਵੀ ਆ ਸਕਦਾ।
ਕਲਾਕਾਰ ਆਪਣੀ ਸਟੇਟ ਸਾਂਭ ਰਹੇ ਆ, ਮੁੱਖ ਮੰਤਰੀ ਸਾਹਿਬ ਦਾ ਵੀ ਤਾਂ ਪਿਛੋਕੜ ਇਹੀ ਹੈ।
Bhagwant Mann ਸਾਹਿਬ ਨੂੰ ਵੀ ਕਹਿੰਦੇ ਸੀ ਇਹ ਕਿਹੜੀ ਸਿਆਸਤ ਕਰ ਲੂਗਾ ਜੀ, ਇਹ ਤਾਂ ਭੰਡ ਹੈ। ਪਰ ਉਹ ਭੰਡ ਨੇ ਦੋ ਸਾਲਾਂ 'ਚ ਸਾਰਿਆਂ ਦੀ ਕੰਡ ਨਹੀਂ ਲਾਤੀ, ਸਾਰਿਆਂ ਨੂੰ ਚੁੱਪ ਕਰਾ ਕੇ ਰੱਖਿਆ ਹੋਇਆ, ਇਕੱਲਾ ਬੰਦਾ ਵਿਧਾਨ ਸਭਾ 'ਚ ਗੂੰਜਦਾ ਉਹ।
Ni Main Sass Kuttni two ਜਿਹੜਾ ਪਾਰਟ ਆ ਰਿਹਾ, ਉਸ ਦੇ ਵਿੱਚ ਤੁਹਾਡਾ ਕਿਰਦਾਰ ਕੀ ਹੈ?
ਇੱਕ ਬਾਬਾ ਹੈ ਜਿਹੜਾ ਭੂਤ ਕੱਢਦਾ, ਉਹ ਉਹ ਤਾਂਤਰਿਕ ਦਾ ਕਿਰਦਾਰ ਕੀਤਾ। ਮੈਸੇਜ ਇਸ ਫਿਲਮ ਦੇ ਵਿੱਚ ਬਹੁਤ ਪਿਆਰਾ ਹੈ ਕਿ ਜਿਹੜੇ ਸਾਡੇ ਬੜੇ ਕਰੀਬੀ ਰਿਸ਼ਤੇ ਨੇ ਨਾ, ਉਹ ਤਾਰ-ਤਾਰ ਹੋ ਰਹੇ ਨੇ। ਅਸੀਂ ਜਿਹੜੀ ਪੈਸੇ ਦੀ ਦੌੜ ਪਿੱਛੇ ਪਏ ਹੋਏ ਹਾਂ, ਅਸੀਂ ਆਪਣੇ ਆਪ ਨੂੰ ਉੱਚਾ ਵੱਡਾ ਦੱਸਣ ਦੇ ਹਉਮੈ ਦੀ ਦੌੜ 'ਚ ਪਏ ਹੋਏ ਹਾਂ। ਉਹ ਫੈਮਿਲੀ ਵਿੱਚ ਕੀ ਗਲਤ ਫਹਿਮੀਜ਼ ਹੁੰਦੀਆਂ ਨੇ, ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਫਿਲਮ ਦੇ ਬੜੇ ਪਿਆਰੇ ਮੈਸੇਜ ਨੇ।
ਪੰਜਾਬੀ ਫਿਲਮਾਂ ਨੂੰ ਲੈ ਕੇ ਆਏ ਦਿਨ ਕੋਈ ਨਾ ਕੋਈ ਅਜਿਹੀ ਖਬਰ ਆਉਂਦੀ ਹੈ ਕਿ ਇੱਕ ਫਿਲਮ ਹੋਰ ਰਿਲੀਜ਼ ਹੋ ਰਹੀ ਹੈ, ni main sass kuttni ਭਾਗ ਦੂਜਾ ਰਿਲੀਜ਼ ਹੋਣ ਜਾ ਰਹੀ ਹੈ ਸੱਤ ਜੂਨ ਨੂੰ। ਉਸ ਵਿੱਚ ਇੱਕ ਹੋਰ ਅਹਿਮ ਕਿਰਦਾਰ ਨੇ ਮਲਕੀਤ ਰੌਣੀ ਜੀ ਸਾਡੇ ਨਾਲ ਖੜੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਜੀ, ਅਸੀਂ ਤੁਹਾਨੂੰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਦੇਖਿਆ, ni Main Sass Kuttni two ਜਿਹੜਾ ਪਾਰਟ ਆ ਰਿਹਾ ਭਾਗ ਦੂਜਾ, ਉਸ ਦੇ ਵਿੱਚ ਤੁਹਾਡਾ ਕਿਰਦਾਰ ਕੀ ਹੈ? ਪਹਿਲਾਂ ਇਹਦੇ ਤੇ ਤੁਸੀਂ ਦੱਸੋ, ਫਿਰ ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਾਂਗੇ।
ਇਹ ਫਿਲਮ ਦੇ ਵਿੱਚ ਮੇਰਾ ਕਿਰਦਾਰ ਇੱਕ ਛੋਟਾ ਜਿਹਾ ਕਿਰਦਾਰ ਹੈ, ਇੱਕ ਬਾਬਾ ਹੈ ਜਿਹੜਾ ਭੂਤ ਕੱਢਦਾ ਹੈ, ਸੋ ਉਹ ਉਹ ਤਾਂਤਰਿਕ ਦਾ ਕਿਰਦਾਰ ਕੀਤਾ।
ਜੀ। ਅੱਛਾ। ਹੂੰ ਕਈ ਵਾਰੀ ਫਿਲਮਾਂ ਦੇ ਵਿੱਚ ਚਾਹੇ ਕਹਾਣੀ ਕੋਈ ਹੋਰ ਹੋਵੇ, ਨਿੱਕੇ ਨਿੱਕੇ ਸੁਨੇਹੇ ਜੁੜੇ ਹੁੰਦੇ ਆ। ਜੇਕਰ ਤੁਸੀਂ ਉਹ ਬਾਬੇ ਦਾ ਕਿਰਦਾਰ ਨਿਭਾ ਰਹੇ ਹੋ ਤਾਂ ਉਸ ਦੇ ਵਿੱਚ ਆਮ ਤੌਰ ਤੇ ਪੰਜਾਬੀ ਫਿਲਮਾਂ ਜਦੋਂ ਜਦੋਂ ਕਿਰਦਾਰ ਨਿਭਾਏ ਜਾਂਦੇ ਆ, ਉਹ ਪਿੰਡਾਂ ਦੀਆਂ ਬੀਬੀਆਂ ਤੀਵੀਆਂ ਜਦੋਂ ਜਾਂਦੀਆਂ ਇਹਨਾਂ ਡੇਰਿਆਂ ਤੋਂ, ਉਹਨਾਂ ਨੂੰ ਹਟਾਉਣ ਦੀ ਗੱਲ ਹੁੰਦੀ ਹੈ। ਕਿ ਇਸੇ ਵਿੱਚ ਵੀ ਇਸ ਤਰ੍ਹਾਂ ਦਾ ਹੀ ਮੈਸੇਜ?
ਮੈਸੇਜ ਇਸ ਫਿਲਮ ਦੇ ਵਿੱਚ ਬਹੁਤ ਪਿਆਰਾ ਹੈ ਕਿ ਜਿਹੜੇ ਸਾਡੇ ਬੜੇ ਕਰੀਬੀ ਰਿਸ਼ਤੇ ਨੇ ਨਾ, ਉਹ ਤਾਰ-ਤਾਰ ਹੋ ਰਹੇ ਨੇ।
ਜੀ।
ਅਸੀਂ ਜਿਹੜੀ ਪੈਸੇ ਦੀ ਦੌੜ ਪਿੱਛੇ ਪਏ ਹੋਏ ਹਾਂ, ਅਸੀਂ ਆਪਣੇ ਆਪ ਨੂੰ ਉੱਚਾ ਵੱਡਾ ਦੱਸਣ ਦੇ ਹਉਮੈ ਦੀ ਦੌੜ 'ਚ ਪਏ ਹੋਏ ਹਾਂ।
ਜੀ।
ਉਹਦੇ ਨਾਲ ਸਾਡੇ ਜਿਹੜੇ ਰਿਸ਼ਤੇ ਨਾਤੇ ਨੇ, ਸਾਡੇ ਜਿਹੜੀ ਫੈਮਿਲੀਜ਼ ਨੇ, ਉਹ ਟੁੱਟਦੀਆਂ ਨੇ। ਉਹਨਾਂ ਨੂੰ ਕਿਵੇਂ ਬਚਾਇਆ ਜਾਵੇ, ਉਹ ਫੈਮਿਲੀ ਵਿੱਚ ਕੀ ਗਲਤ ਫੈਮਿਲੀਜ਼ ਹੁੰਦੀਆਂ ਨੇ, ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਫਿਲਮ ਦੇ ਬੜੇ ਪਿਆਰੇ ਮੈਸੇਜ ਨੇ ਫਿਲਮ ਦੇ ਵਿੱਚ।
ਜੀ। ਅਸੀਂ ਜਿੰਨੇ ਕੁ ਹੁਣ ਇਸ ਫਿਲਮ ਦੇ ਗੀਤ ਰਿਲੀਜ਼ ਹੋਈ ਆ ਜਾਂ ਟ੍ਰੇਲਰ ਲਾਂਚ ਹੋਇਆ ਉਹਨੂੰ ਦੇਖਿਆ, ਇਹਦੇ ਵਿੱਚ ਨੂੰਹ ਸੱਸ ਦਾ ਮੁਕਾਬਲਾ ਵੀ ਸਿਆਸੀ ਦਿਖਾਇਆ ਗਿਆ ਤੇ ਤੁਸੀਂ ਨਾਲ ਲੱਗਵੇਂ ਚੋਣਾਂ ਦੇ ਮਾਹੌਲ 'ਚ ਖੁਦ ਪ੍ਰਚਾਰ ਕਰਕੇ ਆਏ ਹੋ karamjit anmol ਦੇ ਲਈ, ਔਰ ਇਸ ਦੇ ਵਿੱਚ ਵੀ karamjit anmol ਟਰੈਕਟਰ ਚਲਾਉਂਦੇ ਦਿਖਾਈ ਦੇ ਰਹੇ ਆ। ਤੁਸੀਂ ਦੋਵਾਂ ਨੂੰ ਉੱਥੇ ਰਿਲੇਟ ਕਰਕੇ ਵੇਖਿਆ ਕਿ ਇੱਕ ਪਾਸੇ ਅਸੀਂ ਸ਼ੂਟ ਕਰਦੇ ਹਾਂ, ਦੂਜੇ ਪਾਸੇ ਹਕੀਕਤ 'ਚ ਸਾਡਾ ਯਾਰ ਚੋਣਾਂ 'ਚ ਖੜਾ।
ਦੇਖੋ, ਜਿਹੜਾ ਕਲਾਕਾਰ ਹੈ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕਿਰਦਾਰ ਜਿਉਂਦਾ, ਅਲੱਗੋ ਅਲੱਗ ਕਿਰਦਾਰ ਕਰਦਾ।
ਜੀ
ਮੈਂ ਹੁਣ ਤੁਹਾਡੇ ਸਾਹਮਣੇ ਖੜ੍ਹਾ, ਇਸ ਫਿਲਮ 'ਚ ਮੈਂ ਤਾਂਤਰਿਕ ਦਾ ਰੋਲ ਕੀਤਾ, ਮੈਂ ਵੈਸੇ ਤਾਂਤਰਿਕ ਥੋੜ੍ਹੀ ਹਾਂ।
ਜੀ।
ਸੋ ਜਦੋਂ ਮੈਂ ਜ਼ਿੰਦਗੀ ਦੇ ਵਿੱਚ ਵਿਆਹ ਨਹੀਂ ਸੀ ਕਰਵਾਇਆ, ਮੈਂ ਕਿਸੇ ਦਾ ਹਸਬੈਂਡ ਨਹੀਂ ਸੀ ਬਣਿਆ, ਪਰ ਮੈਂ ਫਿਲਮਾਂ ਦੇ ਵਿੱਚ, ਨਾਟਕਾਂ ਦੇ ਵਿੱਚ ਕਿਸੇ ਦਾ ਹਸਬੈਂਡ ਬਣਿਆ, ਤਾਂ ਉਹ ਉੱਥੋਂ ਮੈਨੂੰ ਸਮਝ ਲੱਗੀ ਕਿਰਦਾਰ ਕੀ ਹੁੰਦਾ।
ਜੀ।
ਮੈਨੂੰ ਪਤਾ ਲੱਗਾ ਗੁੱਡ ਹਸਬੈਂਡ ਕੀ ਹੈ, ਬੈਡ ਹਸਬੈਂਡ ਕੀ ਹੁੰਦਾ। ਮੈਂ ਕਿਸੇ ਦਾ ਫਾਦਰ ਬਣਿਆ ਫਿਲਮ ਦੇ ਵਿੱਚ, ਮੇਰੇ ਘਰੇ ਕੋਈ ਬੱਚਾ ਉਦੋਂ ਨਹੀਂ ਸੀ, ਫਿਰ ਮੈਨੂੰ ਪਤਾ ਲੱਗਿਆ ਕਿ ਗੁੱਡ ਫਾਦਰ ਕੀ ਹੁੰਦਾ, ਬੈਡ ਫਾਦਰ ਕੀ ਹੁੰਦਾ। ਇਸ ਕਰਕੇ ਜਿਹੜਾ ਕ ਅਦਾਕਾਰ ਹੈ, ਕਰੈਕਟਰ ਹੈ, ਉਹ ਨਾ ਜ਼ਿੰਦਗੀ ਦੇ ਕਰੈਕਟਰ ਨੂੰ ਬਹੁਤ ਚੰਗੀ ਤਰ੍ਹਾਂ ਸਮਝਦਾ ਹੈ। ਸੋ ਕਿਤੇ ਕਿਤੇ ਸਾਨੂੰ ਕਰੈਕਟਰ ਕਰਦੇ ਕਰਦੇ ਇਹ ਲੱਗਦਾ ਵੀ ਆਹ ਕੰਮ ਯਾਰ ਮੈਨੂੰ ਇੱਦਾਂ ਕਰਨਾ ਚਾਹੀਦਾ, ਜਾਂ ਇਹ ਹੁੰਦਾ ਕਿ ਸੁਸਾਇਟੀ ਦੇ ਵਿੱਚ ਤੁਹਾਨੂੰ ਸੁਸਾਇਟੀ ਕਿਸੇ ਕੰਮ ਲਈ ਬਹੁਤ ਪਿਆਰ ਦਿੰਦੀ ਆ, ਤੁਹਾਡੇ ਮਨ 'ਚ ਕਿਤੇ ਨਾ ਕਿਤੇ ਗੱਲ ਜੇ ਆਉਂਦੀ ਹੈ ਇਹ ਕਿ ਜੇ ਮੈਂ ਕਲਾਕਾਰ ਬਣਿਆ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਮੈਂ ਕਿਸੇ ਸਟੇਟ 'ਚ ਜਾਵਾਂ, ਮੈਂ ਕਿਸੇ ਪਿੰਡ ਵਿੱਚ ਜਾਵਾਂ, ਕਿਸੇ ਮੁਲਕ ਵਿੱਚ ਜਾਵਾਂ ਜਿੱਥੇ ਪੰਜਾਬੀ ਰਹਿੰਦੇ ਨੇ, ਉਹ ਇੰਨਾ ਪਿਆਰ ਦਿੰਦੇ ਨੇ, ਦੱਸਣ ਦੀ ਲੋੜ ਨਹੀਂ ਪੈਂਦੀ ਕਿ ਮੈਂ ਕੌਣ ਬੰਦਾ, ਮੇਰਾ ਬਾਇਓਡਾਟਾ ਕੀ ਹੈ।
ਜੀ। ਜੀ।
ਉਹ ਪਹਿਲਾਂ ਹੀ ਕਹਿ ਦਿੰਦੇ, ਭਾਈ ਤੁਹਾਨੂੰ ਤਾਂ ਬਹੁਤ ਦੇਖਿਆ, ਤੁਸੀਂ ਆਓ ਸਾਡੇ ਘਰੇ ਚਾਹ ਪੀਓ, ਫੋਟੋ ਖਿਚਾਓ, ਆਟੋਗ੍ਰਾਫ, ਜੇ ਵੋ। ਫਿਰ ਉੱਥੇ ਕਿਤੇ ਨਾ ਕਿਤੇ ਕਰੈਕਟਰ ਇਹ ਸੋਚਦਾ ਵੀ ਯਾਰ ਲੋਕਾਂ ਨੇ ਮੈਨੂੰ ਪਿਆਰ ਦੇ ਕੇ ਐਡਾ ਬਣਾਇਆ, ਮੈਂ ਲੋਕਾਂ ਨੂੰ ਕੀ ਦਿੱਤਾ, ਮੈਂ ਲੋਕਾਂ ਨੂੰ ਕੀ ਦੇ ਸਕਦਾ। ਸੋ ਮੈਨੂੰ ਲੱਗਦਾ ਉਹੀ ਜਿਹੀ ਗੱਲ ਕਰਮਜੀਤ ਨਾਲ ਹੈ ਕਿ ਕਰਮਜੀਤ ਨੂੰ ਜਦੋਂ ਅਸੀਂ ਇਹ ਪੁੱਛਿਆ, ਕਰਮਜੀਤ ਆਪਾਂ ਨੂੰ ਕੀ ਲੋੜ ਪੈ ਗਈ, ਆਪਾਂ ਪਿਛਲੇ ਮਸ਼ਹੂਰ ਬੰਦੇ ਸੀਗੇ, ਤਾਂ ਕਰਮਜੀਤ ਕਹਿੰਦਾ ਕਿ ਲੋਕਾਂ ਦੇ ਪਿਆਰ ਨੇ ਮੈਨੂੰ ਐਡਾ ਵੱਡਾ ਕੀਤਾ ਹੈ ਤੇ ਮੇਰਾ ਇਹ ਜੀਅ ਕਰਦਾ ਮੈਂ ਲੋਕਾਂ ਲਈ ਕੁਛ ਕਰਾਂ, ਲੋਕਾਂ ਦੇ ਪਿਆਰ ਦਾ ਮੁੱਲ ਮੋੜਾਂ। ਕਹਿੰਦਾ ਕਲਾਕਾਰ ਤਾਂ ਮੈਥੋਂ ਵੱਡਾ ਹੋਰ ਵੀ ਕੱਲ੍ਹ ਨੂੰ ਕੋਈ ਹੋ ਜਾਊਗਾ, ਪਰ ਮੈਂ ਇਹ ਸੋਚਦਾ ਕਿ ਜਦੋਂ ਮੈਂ ਜਾਵਾਂ ਦੁਨੀਆ ਤੋਂ ਤਾਂ ਕੋਈ ਦੋ ਬੰਦੇ ਤਾਂ ਇਹ ਗੱਲ ਕਹਿਣ ਵੀ ਜੇ ਕਿਸੇ ਗਰੀਬ ਕਲਾਕਾਰ ਨੂੰ ਲੋਕਾਂ ਨੇ ਪਿਆਰ ਦਿੱਤਾ ਸੀ ਨਾ, ਤਾਂ ਉਹ ਬੰਦਾ ਸਾਡੀ ਆਵਾਜ਼ ਬਣਿਆ, ਉਹ ਸਾਡੀ ਆਵਾਜ਼ ਬਣ ਕੇ ਉੱਪਰ ਤੱਕ ਪਹੁੰਚੇ, ਉਹਨੇ ਸਾਡੇ ਲਈ ਕੁਛ ਕੀਤਾ।
ਜੀ। ਜੀ। ਆਮ ਤੌਰ ਤੇ ਪੰਜਾਬ ਵਿੱਚ ਜਿੰਨੇ ਅਦਾਕਾਰ ਜਾਂ ਕਲਾਕਾਰਾਂ ਨੇ ਹੁਣ ਤੱਕ ਚੋਣ ਲੜੀ ਹੈ, ਖਾਸ ਕਰਕੇ ਹਲਕਾ ਫਰੀਦਕੋਟ ਹੀ ਲੈ ਲਈਏ, ਮੁਹੰਮਦ ਸਦੀਕ ਸਾਹਿਬ ਰਹੇ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਨੀਆਂ ਪਈਆਂ। ਕਹਿੰਦੇ ਜੇ ਕਲਾਕਾਰ ਵਜੋਂ ਵੇਖੀਏ ਤਾਂ ਬੜਾ ਪਿਆਰ ਵੀ ਸਤਿਕਾਰ ਵੀ ਮਿਲਦਾ, ਹੰਸਰਾਜ ਹੰਸ ਸਾਹਿਬ ਲਾ ਲਓ, ਪਰ ਜਦੋਂ ਬਤੌਰ ਸਿਆਸਤਦਾਨ ਵਿਚਰਦੇ ਆ ਤੇ ਫਿਰ ਲਾਂਭੇ ਵੀ ਬਹੁਤ ਸਿਰ ਦੇ ਉੱਤੇ ਮੱਥੇ ਤੇ ਆਉਂਦੇ ਆ।
ਉਹ ਨਾ ਤੁਸੀਂ ਕਿਹੜੀ ਪਾਰਟੀ ਵੱਲੋਂ ਚੋਣ ਲੜ ਰਹੇ ਹੋ, ਉਹ ਪਾਰਟੀ ਦਾ ਕਈ ਵਾਰ ਅੰਦਰੂਨੀ ਵਿਰੋਧ ਹੁੰਦਾ, ਇਹ ਮਸਲਾ ਹੁੰਦਾ। ਦੂਜੀ ਗੱਲ, ਜਿਹੜਾ ਕਲਾਕਾਰ ਬੰਦਾ ਨਾ, ਮੈਨੂੰ ਲੱਗਦਾ ਉਹ ਦਿਲ ਤੋਂ ਕੰਮ ਲੈਣ ਵਾਲਾ ਬੰਦਾ ਹੁੰਦਾ। ਸਿਆਸਤ ਜਿਹੜੀ ਉਹ ਦਿਮਾਗ ਤੋਂ ਹੁੰਦੀ ਹੈ। ਇਸ ਕਰਕੇ ਮੈਨੂੰ ਲੱਗਦਾ ਕਈ ਵਾਰ ਤੁਸੀਂ ਇਮੋਸ਼ਨਲੀ ਕੋਈ ਚੀਜ਼ਾਂ ਇਹੋ ਜਿਹੀਆਂ ਤੁਹਾਨੂੰ ਲੱਗਦਾ ਕਿ ਆਹ ਬੰਦਾ ਸੱਚੀ ਲੋੜਵੰਦ ਹੈ, ਤੁਹਾਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ, ਕਲਾਕਾਰ ਐਂ ਸੋਚ ਲੈਂਦਾ। ਪਰ ਜਿਹੜੀ ਸਿਆਸਤ ਹੈ ਉਹ ਇਹ ਕਹਿੰਦੀ ਹੈ ਕਿ ਨਹੀਂ, ਸਾਡੀ ਪਾਲਿਸੀ ਇਹ ਹੈ, ਜਿਹੜਾ ਕੰਮ ਹੋਵੇ ਸਾਡੀ ਪਾਲਿਸੀ ਅਧੀਨ ਹੋਵੇ, ਸਾਡੀ ਜਿਹੜੀ ਨੀਤੀ ਹੈ ਸਾਡੀ ਪਾਰਟੀ ਦੀ ਨੀਤੀ ਹੈ, ਸਾਰਾ ਕੰਮ ਨੀਤੀਆਂ ਦੇ ਅਧੀਨ ਹੋਣਾ ਚਾਹੀਦਾ। ਸੋ ਮੈਨੂੰ ਲੱਗਦਾ ਸ਼ਾਇਦ ਇਹ ਇਸ ਕਰਕੇ ਹੈ, ਨਹੀਂ ਕਲਾਕਾਰ ਤਾਂ ਲੋਕਾਂ ਦਾ ਪਿਆਰ ਖੱਟਦੇ ਹੀ ਨੇ।
ਤੁਸੀਂ
ਪਰ ਇਹ ਗੱਲ ਕਦੇ ਨਹੀਂ, ਇਹ ਗੱਲ ਨਾ ਤੁਸੀਂ ਮੀਡੀਆ ਵਿੱਚ ਮੈਂ ਬਹੁਤ ਦੇਖ ਰਿਹਾ, ਲੋਕਾਂ ਦਾ ਫਲਾਣਾ ਬੰਦਾ ਕਲਾਕਾਰ ਨੂੰ ਕੀ ਲੋੜ ਸੀ। ਨਹੀਂ ਨਹੀਂ ਨਹੀਂ, ਕੋਈ ਬੰਦਾ ਵੀ, ਕੋਈ ਪੱਤਰਕਾਰ ਵੀ ਸਿਆਸਤ 'ਚ ਆ ਸਕਦਾ, ਕਿੱਡੇ ਪੱਤਰਕਾਰ ਲੋਕ ਸਿਆਸਤ 'ਚ ਆਏ ਨੇ।
ਬਹੁਤ ਆਏ ਨੇ।
ਮੈਂ ਕਹਿੰਦਾ ਕੋਈ ਡਰਾਈਵਰ ਵੀ ਆ ਸਕਦਾ, ਮੈਂ ਕਹਿੰਦਾ ਕੋਈ ਰਾਈਟਰ ਵੀ ਆ ਸਕਦਾ, ਕੋਈ ਡਾਕਟਰ ਵੀ ਆ ਸਕਦਾ, ਕੋਈ ਵਕੀਲ ਵੀ ਆ ਸਕਦਾ।
ਅੱਜ ਕੱਲ੍ਹ ਦੇ ਕਲਾਕਾਰ ਆਪਣੀ ਸਟੇਟ ਸਾਂਭ ਰਹੇ ਆ, ਮੁੱਖ ਮੰਤਰੀ ਸਾਹਿਬ ਦਾ ਵੀ ਤਾਂ ਪਿਛੋਕੜ ਇਹੀ ਹੈ।
ਨਹੀਂ, ਯੂਕਰੇਨ ਦਾ ਰਾਸ਼ਟਰਪਤੀ ਕਲਾਕਾਰ ਹੈ। ਸੋ ਇਸ ਕਰਕੇ ਨਾ ਆਪਾਂ ਇਹ ਗੱਲਾਂ ਨੂੰ ਘਟਾ ਕੇ ਨਹੀਂ ਦੇਖਣਾ ਚਾਹੀਦਾ। ਜਿਹੜੇ ਲੋਕਾਂ ਦਾ ਕੰਮ ਹੈ ਨਾ ਸਿਆਸਤ ਨੂੰ ਬਿਜ਼ਨਸ ਬਣਾਉਣਾ, ਉਹ ਲੋਕ ਇਹੋ ਜਿਹਾ ਇਲਜ਼ਾਮ ਲਾਉਂਦੇ ਵੀ ਲਓ ਜੀ Bhagwant Mann ਸਾਹਿਬ ਨੂੰ ਵੀ ਕਹਿੰਦੇ ਸੀ ਇਹ ਕਿਹੜੀ ਸਿਆਸਤ ਕਰ ਲੂਗਾ ਜੀ, ਇਹ ਤਾਂ ਭੰਡ ਹੈ। ਪਰ ਉਹ ਭੰਡ ਨੇ ਦੋ ਸਾਲਾਂ 'ਚ ਸਾਰਿਆਂ ਦੀ ਕੰਡ ਨਹੀਂ ਲਾਤੀ, ਸਾਰਿਆਂ ਨੂੰ ਚੁੱਪ ਕਰਾ ਕੇ ਰੱਖਿਆ ਹੋਇਆ, ਇਕੱਲਾ ਬੰਦਾ ਵਿਧਾਨ ਸਭਾ 'ਚ ਗੂੰਜਦਾ ਉਹ। ਸੋ ਇਸ ਕਰਕੇ ਤੁਸੀਂ ਕਿਸੇ ਨੂੰ ਛੋਟਾ ਕਰਕੇ ਕਿਸੇ ਦੇ ਕੰਮ ਨੂੰ ਘਟਾ ਕੇ ਨਾ ਦੇਖੋ, ਕਿਸੇ ਦੇ ਕੰਮ ਨੂੰ ਟਿੱਚਰ ਨਾ ਕਰੋ। ਮੈਂ ਤੁਹਾਡੇ ਬਾਰੇ ਟਿੱਚਰ ਕਰਾਂ ਲੱਗ, ਤੁਸੀਂ ਕਿਵੇਂ ਬਾਈ ਇੰਟਰਵਿਊ ਕਰਦੇ ਫਿਰਦੇ ਹੋ, ਇਹ ਨਹੀਂ, ਇਹ ਸਾਡਾ ਕਿਰਤ ਹੈ ਇਹ ਕਿੱਤਾ ਹੈ ਸਾਡਾ।
ਜੀ,
ਬਾਬੇ ਨਾਨਕ ਨੇ ਸਾਨੂੰ ਕਿਰਤ ਨਾਲ ਜੋੜਿਆ ਕਿ ਜਿਹੜੀ ਤੁਸੀਂ ਕਿਰਤ ਕਰਦੇ ਹੋ ਉਹ ਕੰਮ ਕਿਰਤ ਕਰੋ ਬਾਈ। ਸੋ ਕਿੱਤੇ ਨੂੰ ਕਦੇ ਕਿਸੇ ਨੂੰ ਆਏ ਨਾ ਉਹ ਟਿੱਚਰ ਨਾ ਕਰੋ, ਮਾੜਾ ਨਾ ਕਹੋ।
ਫਿਲਮਾਂ ਦੇ ਵਿੱਚ ਤਾਂ ਕਿਰਦਾਰ ਨਿਭਾਉਣ ਵਾਲੇ ਅਦਾਕਾਰ, ਚਾਹੇ ਤੁਸੀਂ ਹੋ ਕੋਈ ਹੋਰ ਹੋਵੇ, ਤਮਾਮ ਆਪਣੇ ਮੁੰਡੇ ਕੁੜੀਆਂ ਨੇ, ਬਜ਼ੁਰਗ ਨੇ, ਬੱਚੇ ਨੇ, ਉਹ ਆਪਦੇ ਕਿਰਦਾਰ ਨੂੰ, ਆਪਣੀ ਕਿਰਤ ਨੂੰ ਦੇਖਦੇ ਆ ਵੀ ਸਾਨੂੰ ਜਿਹੜਾ ਕਰੈਕਟਰ ਮਿਲਿਆ ਅਸੀਂ ਉਹਨੂੰ ਬਖੂਬੀ ਨਿਭਾਉਣ ਦੀ ਕੋਸ਼ਿਸ਼ ਕਰਨੀ ਹੈ। ਪਰ ਆਮ ਜ਼ਿੰਦਗੀ 'ਚ ਹਕੀਕਤ ਵਿੱਚ ਜਿਵੇਂ ਤੁਸੀਂ ਹੁਣ ਤੇ aam aadmi party ਲਈ ਜਾਂ ਆਪਣੇ ਯਾਰ ਕਰਮਜੀਤ ਲਈ ਪ੍ਰਚਾਰ ਕਰਨ ਚਲੇ ਗਏ, ਪਰ ਦੂਜੀਆਂ ਪਾਰਟੀਆਂ ਦਾ ਕਦੇ ਹੁੰਦਾ ਹੈ ਕਿ ਨਹੀਂ ਯਾਰ ਤੁਸੀਂ ਉਹਦੇ ਲਈ ਨਹੀਂ ਕਰਨਾ, ਸਾਡੇ ਲਈ ਵੀ ਆਓ? ਉਧਰੋਂ ਕਲਾਕਾਰ ਤੇ ਹੋਰਨਾਂ ਪਾਰਟੀਆਂ 'ਚ ਵੀ ਬਥੇਰੇ ਹੁੰਦੇ ਆ।
ਦੇਖੋ, ਹਰ ਬੰਦੇ ਦਾ, ਹਰ ਆਰਟਿਸਟ ਦਾ ਆਪਣਾ ਆਪਣਾ ਸਟੇਟਸ ਹੈ ਜੀ, ਉਹ ਆਪਣੀ ਆਪਣੀ ਸਮਝ ਦੇ ਮੁਤਾਬਕ ਜਾਂਦਾ। ਮੈਂ ਕਿਸੇ ਪਾਰਟੀ ਲਈ ਪ੍ਰਚਾਰ ਕਰਨ ਨਹੀਂ ਗਿਆ, ਮੈਂ ਸਿਰਫ karamjit anmol ਸਾਡੀ ਫਿਲਮ ਲਾਈਨ ਦਾ ਤੁਸੀਂ ਵੀ ਜਾਣਦੇ ਹੋ, ਬਹੁਤ ਸ਼ਰੀਫ ਤੇ ਇਮਾਨਦਾਰ ਬੰਦਾ ਹੈ। ਸਾਨੂੰ ਲੱਗਦਾ ਹੈ ਕਿ aam aadmi party ਨੇ ਉਸ ਬੰਦੇ ਨੂੰ ਟਿਕਟ ਲਈ ਚੁਣਿਆ ਤੇ ਉਹ ਬੰਦਾ ਲੋਕਾਂ ਦੀ ਇਹ ਸਾਡੀ ਅਪੀਲ ਕਰਨ ਦੀ, ਸਾਡੀ ਅਪੀਲ ਦੇ ਨਾਲ, ਲੋਕਾਂ ਦੀ ਮਦਦ ਦੇ ਨਾਲ ਵਿਧਾਨ ਸਭਾ ਦੀਆਂ ਸੌਰੀ ਸੰਸਦ ਦੀਆਂ ਪੌੜੀਆਂ ਸੰਸਦ ਦੀਆਂ ਪੌੜੀਆਂ ਚੜ੍ਹ ਸਕਦਾ, ਤਾਂ ਸਾਨੂੰ ਉਹਦੀ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਸਾਫ਼ ਸੁਥਰੇ ਲੋਕਾਂ ਦੀ ਅੱਜ ਸਿਆਸਤ ਵਿੱਚ ਲੋੜ ਹੈ। ਇਸ ਕਰਕੇ ਸਾਨੂੰ ਉਹਨਾਂ ਲੋਕਾਂ ਦੀ ਲੋੜ ਨਹੀਂ ਜਿਨ੍ਹਾਂ ਲੋਕਾਂ ਕੋਲੇ ਇੱਕ ਇੱਕ ਦੁਕਾਨ ਸੀ, ਇੱਕ ਇੱਕ ਕਿੱਲਾ ਜ਼ਮੀਨ ਦਾ ਸੀ, ਉਹ ਉਹਨਾਂ ਨੇ ਪੰਜ ਪੰਜ ਸੱਤ ਦਸ ਦਸ ਸਿਆਸਤ ਕੀਤੀ ਤੇ ਉਹ ਅਰਬਾਂ ਪਤੀ ਬਣ ਗਏ। ਸੋ ਲੋਕ ਲੋਕਾਂ ਦਾ ਕੰਮ ਤਾਂ ਉੱਥੇ ਰਹਿ ਗਿਆ ਨਾ, ਲੋਕ ਤਾਂ ਹਵਾ 'ਚ ਲਟਕਦੇ ਰਹਿ ਗਏ।
ਬਤੌਰ ਅਦਾਕਾਰ ਕੀ ਸਮਝਦੇ ਹੋ ਕਿ ਇੱਕ ਅਦਾਕਾਰ ਕੋਲ ਇੰਨਾ ਕੁ ਸਮਾਂ ਹੁੰਦਾ ਕਿ ਉਹ ਬਾਕੀ ਦੇ ਕੰਮ ਵੀ ਕਰ ਸਕੇ ਨਾਲ ਨਾਲ, ਚਾਹੇ ਉਹ ਸਮਾਜ ਸੇਵਾ ਕਰਦਾ ਜਾਂ ਸਿਆਸਤ ਕਰਦਾ, ਜਾਂ ਫਿਰ ਸ਼ਡਿਊਲ ਬਹੁਤ ਜ਼ਿਆਦਾ ਬਿਜ਼ੀ ਹੁੰਦੇ?
ਸ਼ਡਿਊਲ ਬੇਸ਼ੱਕ ਬਿਜੀ ਹੁੰਦਾ, ਪਰ ਤੁਸੀਂ ਇਹ ਦੇਖਣਾ ਕਿ ਤੁਸੀਂ ਵੇਟੇਜ ਕਿਹੜੀ ਚੀਜ਼ ਨੂੰ ਦੇਣੀ ਹੈ। ਮੈਨੂੰ ਲੱਗਦਾ ਕਲਾਕਾਰ ਦੇ ਸਿਰ ਦੇ ਉੱਤੇ ਇਸ ਸਮਾਜ ਦਾ ਕਰਜ਼ਾ ਹੁੰਦਾ ਹੈ, ਕਿਉਂਕਿ ਕਲਾਕਾਰ ਕਿਸੇ ਫੈਕਟਰੀ 'ਚ ਨਹੀਂ ਬਣਦਾ, ਕਿਸੇ ਮਿਲ 'ਚ ਨਹੀਂ ਬਣਦਾ, ਕੋਈ ਕਾਰਪੋਰੇਟ ਕਿਸੇ ਨੂੰ ਕਲਾਕਾਰ ਨਹੀਂ ਬਣਾਉਂਦਾ, ਕਾਰਪੋਰੇਟ ਨਹੀਂ ਬਣਾਉਂਦਾ ਤੇ ਲੋਕਾਂ ਨੇ ਉਹਨੂੰ ਕਲਾਕਾਰ ਬਣਾਇਆ ਹੁੰਦਾ ਤੇ ਉਹਨੂੰ ਜਦ ਵੀ ਮੌਕਾ ਮਿਲੇ ਉਹਨੂੰ ਲੱਗਦਾ ਕਿ ਇਹ ਸਮਾਜ ਲਈ ਚੰਗਾ ਕਾਰਜ ਹੈ, ਉਹਦਾ ਹਿੱਸਾ ਬਣਨਾ ਚਾਹੀਦਾ।
Ni main sass kuttni ਇਹ ਫਿਲਮ ਦੇ ਵਿੱਚ ਪਹਿਲਾ ਪਾਰਟ ਨੂੰ ਬੜਾ ਜ਼ਿਆਦਾ ਲੋਕਾਂ ਨੇ ਸਰਾਹਿਆ ਸੀ, ਇਸੇ ਕਰਕੇ ਹਿੰਮਤ ਪੈਂਦੀ ਹੈ ਪ੍ਰੋਡਿਊਸਰ ਦੀ ਕਿ ਅਗਲੇ ਵੱਲ ਨੂੰ ਵਧੀਏ। ਇਸ ਫਿਲਮ ਦਾ ਤੁਸੀਂ ਦੱਸਿਆ ਮੋਟਾ ਜਿਹਾ ਕਿ ਤੁਹਾਡਾ ਕਿਰਦਾਰ ਕੀ ਹੈ। ਓਵਰਆਲ ਹੁਣ ਤੱਕ ਜੇਕਰ ਮੈਂ ਤੁਹਾਨੂੰ ਪੁੱਛਾਂ ਕਿ ਕਿਹੜੇ ਕਿਰਦਾਰ ਨੇ ਸਭ ਤੋਂ ਵੱਧ ਤੁਹਾਨੂੰ ਲੱਗਿਆ ਕਿ ਮੇਰੇ ਲਈ ਬਣਿਆ ਹੀ ਇਹ ਕਿਰਦਾਰ ਸੀ ਜਿਹੜਾ ਨਿਭਾਇਆ ਤੁਸੀਂ, ਉਹ ਸੀਰੀਅਸ ਸੀ ਜਾਂ ਕਾਮਿਕ ਸੀ?
ਨਹੀਂ, ਦੇਖੋ, ਮੈਂ ਤਾਂ ਇੱਕ ਅਦਾਕਾਰ ਹਾਂ ਤੇ ਮੈਂ ਵਰਸਟਾਈਲ ਕੰਮ ਕਰਨਾ ਚਾਹੁੰਦਾ। ਮੈਨੂੰ ਲੱਗਦਾ ਮੈਨੂੰ ਕਮੇਡੀ ਵੀ ਕਰਨੀ ਚਾਹੀਦੀ ਹੈ, ਮੈਨੂੰ ਨੈਗੇਟਿਵ ਵੀ ਕਰਨਾ ਚਾਹੀਦਾ ਹੈ, ਪੋਜ਼ੀਟਿਵ ਰੋਲ ਮੇਰੇ ਜ਼ਿਆਦਾ ਹਿੱਸੇ ਆਏ ਨੇ। ਸੋ ਮੇਰੇ ਲਈ ਤਾਂ ਐਜ਼ ਏ ਅਦਾਕਾਰ ਮੈਨੂੰ ਲੱਗਦਾ ਇਹੀ ਗੱਲ ਹੈ ਕਿ ਮੈਨੂੰ ਹਰ ਤਰ੍ਹਾਂ ਦਾ ਰੋਲ ਕਰਨਾ ਚਾਹੀਦਾ ਤਾਂ ਮੇਰੀ ਇੱਛਾ ਵੀ ਇਹੀ ਰਹਿੰਦੀ ਹੈ ਕਿ ਜ਼ਿੰਦਗੀ ਦੇ ਵਿੱਚ ਮੈਂ ਇੱਕੋ ਜਿਹੇ ਟਾਈਪ ਦਾ ਰੋਲ ਨਾ ਕਰਾਂ, ਅਲੱਗ-ਅਲੱਗ ਰੋਲ ਕਰਾਂ।
ਜੀ।
ਤਾਂ ਘਰਾਂ ਦੇ ਵਿੱਚ ਵੀ ਆਮ ਤੌਰ ਤੇ ਨੂੰਹ ਸੱਸ ਦੇ ਚਰਚੇ ਰਹਿੰਦੇ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਰੀਲਾਂ ਵੀ ਬਹੁਤ ਜ਼ਿਆਦਾ ਬਣਨ ਲੱਗ ਗਈਆਂ, ਤੇ ਨੂੰਹ ਸੱਸ ਦਾ ਜਿਹੜਾ ਫਸਵਾਂ ਮੁਕਾਬਲਾ ਹੋਣ ਜਾ ਰਿਹਾ, ਇਸ ਦੇ ਬਾਰੇ ਦਰਸ਼ਕਾਂ ਨੂੰ ਤੁਹਾਡਾ ਕੀ ਕਹਿਣਾ?
ਨਹੀਂ, ਮੁਕਾਬਲਾ ਇਸ ਤਰ੍ਹਾਂ ਕਿ ਉਹ ਇੱਕ ਫਿਲਮ ਹੈ, ਇੱਕ ਪਾਰਟ ਹੈ। ਅਸੀਂ ਇਹ ਦਿਖਾਉਣਾ ਚਾਹੁੰਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਜਿਹੜੇ ਲੋਕ ਨਾ ਆਪਣੀ ਈਗੋ, ਹੰਕਾਰ ਦੇ ਨਾਲ ਇਹਨੂੰ ਲੱਗਦਾ ਕਿ ਮੈਂ ਵੱਡਾ, ਮੇਰੀ ਗੱਲ ਮੰਨੀ ਜਾਣੀ ਚਾਹੀਦੀ ਹੈ। ਚੰਗੀ ਗੱਲ ਤਾਂ ਕੋਈ ਬੱਚਾ ਵੀ ਕਰ ਸਕਦਾ, ਕਈ ਵਾਰ ਵੱਡੀ ਉਮਰ ਦਾ ਬੰਦਾ ਵੀ ਚੰਗੀ ਗੱਲ ਨਹੀਂ ਕਰਦਾ। ਸੋ ਇਸ ਕਰਕੇ ਉਹ ਚੀਜ਼ ਦਿਖਾਈ ਗਈ ਹੈ ਕਿ ਨਾ ਇਹ ਸਾਡੇ ਇੱਕ ਵੱਡੀ ਗੱਲ ਚੱਲਦੀ ਆਉਂਦੀ ਹੈ ਵੀ ਲੈ ਵੀ ਨੂੰਹ ਨੇ ਸਾਰੀ ਉਮਰ ਤਸ਼ੱਦਦ ਸਹਿਆ ਤੇ ਜਦੋਂ ਸੱਸ ਬਣ ਗਈ, ਉਹ ਕਹਿੰਦੀ ਹੁਣ ਮੈਂ ਵੀ ਉਹ ਅੱਗੇ ਉਦਾਂ ਹੀ ਕਰੂੰਗੀ। ਸੋ ਉਹ ਧਾਰਨਾ ਜਿਹੜੀ ਉਹਨੂੰ ਤੋੜਨ ਦੇ ਲਈ ਇਹ ਫਿਲਮ ਮੈਂ ਕਹਿੰਦਾ ਕੰਮ ਕਰੂਗੀ।
ਜੀ, ਬਹੁਤ ਸ਼ੁਕਰੀਆ ਜੀ।
Thank you very much.
ਤਾਂ ਸਾਡੇ ਨਾਲ ਮਲਕੀਤ ਰੌਣੀ ਜੀ ਸਨ, ਜਿਨ੍ਹਾਂ ਨੇ ਇਸ ਫਿਲਮ ਦੇ ਜ਼ਰੀਏ ਔਰ ਸਿਆਸਤ ਦੇ ਲਈ ਜਿਹੜੀ ਗੱਲਬਾਤ ਸਮਝਦੇ ਆ, ਸੋਚਦੇ, ਆਪਣੇ ਵਿਚਾਰ ਰੱਖੇ ਆ। ਇਸ ਮੁਲਾਕਾਤ 'ਚ ਨਹੀਂ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, ABC Punjab, Chandigarh.